ਆਜ਼ਾਦੀ ਦਿਵਸ ਨੂੰ ਜਿੱਥੇ ਪੂਰਾ ਭਾਰਤ ਮਨਾਉਣ ਜਾ ਰਿਹਾ ਹੈ, ਅਠੱਤਰਵਾਂ ਸਾਲ ਕਹਿ ਦਈਏ ਸ਼ੁਰੂ ਹੋਇਆ ਆ ਆਜ਼ਾਦੀ ਦਿਵਸ ਦਾ, ਤੁਹਾਡੇ ਵੱਲੋਂ ਇਸ ਆਜ਼ਾਦੀ ਦਿਵਸ ਨੂੰ ਕਾਲੇ ਦਿਵਸ ਦੇ ਤੌਰ ਤੇ ਕਿਉਂ ਮਨਾਇਆ ਜਾ ਰਿਹਾ, ਰੋਸ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਜਿਨ੍ਹਾਂ ਨੂੰ ਦੇਸ਼ ਆਜ਼ਾਦ ਜਿਨ੍ਹਾਂ ਲਈ ਹੋਇਆ, ਉਹਨਾਂ ਲਈ ਬਹੁਤ ਉਹਨਾਂ ਨੂੰ ਮੁਬਾਰਕਾਂ, ਪਰ ਸਾਡੇ ਹਿਸਾਬ ਦੇ ਨਾਲ ਸਾਡੇ ਲਈ ਦੇਸ਼ ਆਜ਼ਾਦ ਨਹੀਂ ਹੋਇਆ, ਕਿਉਂਕਿ ਸਾਡੀ ਕੌਮ ਦੇ ਵਿੱਚ ਸਾਡੇ ਯੋਧੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਆ। ਜਦ ਤੱਕ ਸਾਡੇ ਪੰਜਾਬ ਨੂੰ, ਸਾਡੀ ਸਿੱਖ ਕੌਮ ਨੂੰ ਆਜ਼ਾਦੀ ਨਹੀਂ ਮਿਲਦੀ, ਅਸੀਂ ਆਪਣੇ ਕਾਰੋਬਾਰਾਂ ਦੇ ਆਜ਼ਾਦ ਨਹੀਂ ਹੈ, ਆਪਣੇ ਰਹਿਨਮਾਈ ਦੇ ਵਿੱਚ ਆਜ਼ਾਦ ਨਹੀਂ ਹੈ, ਆਪਣੇ ਹਰ ਚੀਜ਼ ਲੈ ਕੇ ਤੁਰਨ ਵਾਲੇ ਆਜ਼ਾਦ ਨਹੀਂ ਹੈ, ਤੇ ਫਿਰ ਅਸੀਂ ਪੰਦਰਾਂ ਅਗਸਤ ਨੂੰ ਆਪਣੀ ਆਜ਼ਾਦੀ ਕਿਵੇਂ ਮੰਨ ਲਈਏ? ਸਿੱਖਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੈ। ਬਸ ਸਿੱਖਾਂ ਨੂੰ ਸਿਰਫ ਕੁਰਬਾਨੀਆਂ ਦੇਣ ਲਈ ਰੱਖਿਆ, ਜਿਵੇਂ ਈਦ ਤੇ ਜਾਂ ਦਿਨ ਤਿਉਹਾਰ ਤੇ ਬੱਕਰਾ ਝਟਕਾਇਆ ਜਾਂਦਾ, ਇਹ ਤਾਂ ਹੀ ਇਹ ਸਿੱਖਾਂ ਨੂੰ ਇੱਕ ਝਟਕਾਉਣ ਵਾਸਤੇ ਰੱਖਿਆ।
ਕਾਰਨ ਕਿ ਕਿਹੋ ਜਿਹਾ ਮੰਨਦੇ ਹੋ ਵੀ ਜਿਹੜਾ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਵਜੂਦ ਵੀ ਜਿਹੜੇ ਆ ਉਹ ਰਿਹਾਅ ਨਹੀਂ ਕੀਤੇ ਗਏ?
ਉਹ ਤਾਂ ਬਸ ਸਰਕਾਰ ਨੂੰ ਪਤਾ ਹੋਏਗਾ ਨਾ ਕਿਉਂ ਨਹੀਂ ਛੱਡੇ ਜਾ ਰਹੇ, ਕੀ ਕਾਰਨ। ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਿਆ ਸੀਗਾ, ਉਹ ਬੰਦਾ ਵੀ ਰਿਹਾ ਹੋ ਕੇ ਬਾਹਰ ਆ ਗਿਆ, ਪਰ ਜਿਨ੍ਹਾਂ ਆ ਸਿੰਘਾਂ ਨੇ ਤਾਂ ਆਪਣੀਆਂ ਸਜ਼ਾਵਾਂ ਕੱਟਣ ਤੋਂ ਬਾਅਦ ਵੀ ਇਹ ਬੰਦੇ ਬਾਹਰ ਕਿਉਂ ਨਹੀਂ ਆਏ? ਨਾ ਸਿੱਖਾਂ ਲਈ ਲਈ ਰਹੀ ਨੌਕਰੀ ਤੇ ਨਾ ਰਹੀ ਕੋਈ ਸਰਵਿਸ ਤੇ ਨਾ ਕੋਈ ਰਿਹਾ ਕੰਮ। ਸਿੱਖ ਵੀ ਕਿੱਧਰ ਜਾਣ? ਸਿੱਖਾਂ ਨੂੰ ਆਪਣੀ ਪਾਵਰ ਨਾ ਮਿਲੀ ਤੇ ਫਿਰ ਸਿੱਖ ਕਿੱਧਰ ਜਾਣ? ਉਹ ਮੋਹਾਲੀ ਮੋਰਚੇ ਦੇ ਜਿੰਨੀਆਂ ਵੀ ਪੰਥ ਪੰਥ ਦਲ ਜਥੇਬੰਦੀਆਂ, ਚਾਹੇ ਬੁੱਢਾ ਦਲ ਆ, ਚਾਹੇ ਮੈਂ ਆਪਣੇ ਦਸ਼ਮੇਸ਼ ਤਰਨਾ ਦਲ ਹੈ, ਚਾਹੇ ਅਰਬਾ ਖਰਬਾ ਤਰਨਾ ਦਲ ਹੈ, ਚਾਹੇ ਚਮਕੌਰ ਸਾਹਿਬ ਚੌਂਟਿਆਂ ਵਾਲੇ ਦਲ ਹੈ, ਜਿੰਨੇ ਵੀ ਦਲ ਪੰਥ ਵਿਧੀ ਚੰਦੀਏ ਆ, ਜਿੰਨੀਆਂ ਵੀ ਦਲ ਪੰਥ ਜਥੇਬੰਦੀਆਂ ਨੇ, ਉਹ ਸਾਰੀਆਂ ਪੰਦਰਾਂ ਤਰੀਕ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮੋਹਾਲੀ ਮੋਰਚੇ ਵਿੱਚ ਪਹੁੰਚਣ ਦੀ ਕਿਰਪਾ ਕਰਨ।
Punjab Prime Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਰਜੀਤ ਸਿੰਘ। ਦੱਸ ਦਈਏ ਕਿ ਸਤੱਤਰ ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਚੁੱਕੇ ਨੇ ਸੱਤਾਧਾਰੀ ਨੇਤਾਵਾਂ ਦੇ ਕਹਿਣ ਮੁਤਾਬਿਕ। ਅਠੱਤਰਵਾਂ ਸਾਲ ਸ਼ੁਰੂ ਹੋਣ ਜਾ ਰਿਹਾ ਹੈ। ਆਜ਼ਾਦੀ ਦਿਵਸ ਨੂੰ ਜਿੱਥੇ ਪੂਰਾ ਭਾਰਤ ਮਨਾਉਣ ਜਾ ਰਿਹਾ ਹੈ, ਉੱਥੇ ਹੀ ਇਸ ਆਜ਼ਾਦੀ ਦਿਵਸ ਦਾ ਵਿਰੋਧ ਕਰ ਰਹੇ ਨੇ ਨਿਹੰਗ ਸਿੰਘ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਾ ਦਲ ਤੋਂ, ਜਿਹੜੇ ਕਿ ਮੋਹਾਲੀ ਮੋਰਚੇ ਦੇ ਵਿੱਚ ਬੈਠੇ ਹੋਏ ਨੇ।
ਉਹਨਾਂ ਦੀ ਰਹਿਨੁਮਾਈ ਦੇ ਹੇਠ ਪੰਦਰਾਂ ਅਗਸਤ ਨੂੰ ਇਸ ਦਿਵਸ ਨੂੰ ਕਾਲੇ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਇਹ ਕਿਉਂ ਮਨਾਇਆ ਜਾ ਰਿਹਾ ਹੈ? ਇਸ ਵਕਤ ਬਾਬਾ ਰਾਜਾ ਰਾਜ ਸਿੰਘ ਦੀ ਰਹਿਨੁਮਾਈ ਦੇ ਹੇਠ ਜਥੇਦਾਰ ਬਾਬਾ ਪ੍ਰਗਟ ਸਿੰਘ, ਜੋ ਕਿ ਲੁਧਿਆਣਾ ਜ਼ਿਲ੍ਹਾ ਦੇ ਜਥੇਦਾਰ ਨਿਯੁਕਤ ਕੀਤੇ ਗਏ ਨੇ ਅਰਬਾ ਖਰਬਾ ਤਰਨਾ ਦਲ ਤੋਂ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜ਼ਾਦੀ ਦਿਵਸ ਨੂੰ ਜਿੱਥੇ ਪੂਰਾ ਭਾਰਤ ਮਨਾਉਣ ਜਾ ਰਿਹਾ ਹੈ, ਅਠੱਤਰਵਾਂ ਸਾਲ ਕਹਿ ਦਈਏ ਸ਼ੁਰੂ ਹੋਇਆ ਆ ਆਜ਼ਾਦੀ ਦਿਵਸ ਦਾ, ਤੁਹਾਡੇ ਵੱਲੋਂ ਇਸ ਆਜ਼ਾਦੀ ਦਿਵਸ ਨੂੰ ਕਾਲੇ ਦਿਵਸ ਦੇ ਤੌਰ ਤੇ ਕਿਉਂ ਮਨਾਇਆ ਜਾ ਰਿਹਾ, ਰੋਸ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ?
ਪਹਿਲੀ ਗੱਲ, ਆਪਣੇ ਜਥੇਦਾਰ ਮੁਖੀ ਜਥੇਦਾਰ ਬਾਬਾ ਚੜ੍ਹ ਸਿੰਘ ਜੀ ਅਰਬਾ ਖਰਬਾ ਤਰਨਾ ਦਲ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਤਰਨਾ ਦਲ, ਜੋ ਕਿ ਜਿਨ੍ਹਾਂ ਦੇ ਥਾਪੇ ਹੋਏ ਜ਼ਿਲ੍ਹਾ ਜਥੇਦਾਰ ਦਾਸ ਪ੍ਰਗਟ ਸਿੰਘ, ਜੋ ਕਿ ਹਮੇਸ਼ਾ ਹੀ ਆਏ ਦਿਨ ਜਿਹੜੀ ਧਾਰਮਿਕ ਭਾਵਨਾਵਾਂ ਨਾਲ ਕੋਈ ਛੇੜਛਾੜ ਕਰਦਾ ਤਾਂ ਵੀ ਸਾਡੀ ਵਿਚਾਰ ਹੁੰਦੀ ਹੈ। ਜੇ ਕੋਈ ਦੇਸ਼ ਦੀ ਧਰਮ ਦੀ ਗੱਲ ਕਰੇ ਤਾਂ ਵੀ ਅਸੀਂ ਇਸ ਵਿਚਾਰ ਦੇ ਉੱਤੇ ਖੜ੍ਹਦੇ ਹਾਂ। ਤੋ ਪ੍ਰਾਈਮ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਅੱਜ ਸਾਡੇ ਕੋਲ ਪਹੁੰਚੇ ਨੇ। ਤੋ ਗੱਲ ਵਿਸ਼ੇ ਤੇ ਮੁੱਕਦੀ ਹੈ ਜੀ, ਪੰਦਰਾਂ ਅਗਸਤ ਦੀ ਜੇ ਤੁਸੀਂ ਗੱਲ ਕੀਤੀ ਹੈ ਨਾ, ਪੰਦਰਾਂ ਅਗਸਤ, ਦੇਖੋ ਜੀ, ਜਿਨ੍ਹਾਂ ਨੂੰ ਦੇਸ਼ ਆਜ਼ਾਦ ਜਿਨ੍ਹਾਂ ਲਈ ਹੋਇਆ ਉਹਨਾਂ ਲਈ ਬਹੁਤ ਉਹਨਾਂ ਨੂੰ ਮੁਬਾਰਕਾਂ, ਪਰ ਸਾਡੇ ਹਿਸਾਬ ਦੇ ਨਾਲ ਸਾਡੇ ਲਈ ਦੇਸ਼ ਆਜ਼ਾਦ ਨਹੀਂ ਹੋਇਆ, ਕਿਉਂਕਿ ਸਾਡੀ ਕੌਮ ਦੇ ਵਿੱਚ ਸਾਡੇ ਯੋਧੇ ਤੀਹ ਤੀਹ ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਆ, ਤੀਹ ਤੀਹ ਸਾਲ ਹੋ ਗਏ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ। ਉਹਨਾਂ ਦਾ ਕੀ ਕਸੂਰ ਹੈ? ਜੇ ਉਹਨਾਂ ਦਾ ਕਸੂਰ ਹੈ ਤੇ ਉਹ ਟਿਬਲ ਟਿਬਲ, ਡਬਲ ਵੀ ਨਹੀਂ, ਟਿਬਲ ਟਿਬਲ ਸਜ਼ਾਵਾਂ ਭੁਗਤ ਚੁੱਕੇ ਆ, ਔਰ ਸਜ਼ਾਵਾਂ ਖਤਮ ਹੋਣ ਦੇ ਬਾਅਦ ਉਹਨਾਂ ਦੇ ਕੇਸ ਵੀ ਖਤਮ ਹੋ ਚੁੱਕੇ ਆ, ਉਹਨਾਂ ਦਾ ਕੋਈ ਉਹਨਾਂ ਦੇ ਕੋਲ ਇੱਕ ਵੀ ਕੇਸ ਨਹੀਂ ਰਿਹਾ, ਪਰ ਫਿਰ ਵੀ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਕਾਰਨ ਇਹੀ ਹੈ ਕਿ ਅਸੀਂ ਜਦ ਤੱਕ ਸਾਡੇ ਪੰਜਾਬ ਨੂੰ, ਸਾਡੀ ਸਿੱਖ ਕੌਮ ਨੂੰ ਆਜ਼ਾਦੀ ਨਹੀਂ ਮਿਲਦੀ, ਅਸੀਂ ਆਪਣੇ ਕਾਰੋਬਾਰਾਂ ਦੇ ਆਜ਼ਾਦ ਨਹੀਂ ਹੈ, ਆਪਣੇ ਰਹਿਨੁਮਾਈ ਦੇ ਵਿੱਚ ਆਜ਼ਾਦ ਨਹੀਂ ਹੈ, ਆਪਣੇ ਹਰ ਚੀਜ਼ ਲੈ ਕੇ ਤੁਰਨ ਵਾਲੇ ਆਜ਼ਾਦ ਨਹੀਂ ਹੈ, ਤੇ ਫਿਰ ਅਸੀਂ ਪੰਦਰਾਂ ਅਗਸਤ ਨੂੰ ਆਪਣੀ ਆਜ਼ਾਦੀ ਕਿਵੇਂ ਮੰਨ ਲਈਏ?
ਕਿਸ ਤਰ੍ਹਾਂ ਦੀ ਆਜ਼ਾਦੀ ਭਾਲਦੇ ਹੋ ਤੁਸੀਂ? ਕਿਉਂਕਿ ਲੋਕ ਤਾਂ ਆਮ ਲੋਕ ਵੀ ਇਸ ਦਿਵਸ ਨੂੰ ਮਨਾਉਂਦੇ ਨੇ ਜੇਕਰ ਗੱਲ ਕਰ ਲਈਏ।
ਦੇਖੋ ਜੀ, ਜਿਹੜੇ ਬਣਾਉਂਦੇ ਨੇ ਉਹਨਾਂ ਵਾਸਤੇ ਆਜ਼ਾਦੀ ਆ। ਤੁਸੀਂ ਰੋਜ਼ ਹੀ ਦੇਖਦੇ ਹੋ ਸਿੱਖਾਂ ਦੇ ਨਾਲ ਦੋਹਰਾ ਮਾਪਦੰਡ ਕੀਤਾ ਜਾਂਦਾ।
ਸਿੱਖਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੈ। ਬਸ ਸਿੱਖਾਂ ਨੂੰ ਸਿਰਫ ਕੁਰਬਾਨੀਆਂ ਦੇਣ ਲਈ ਰੱਖਿਆ, ਜਿਵੇਂ ਈਦ ਤੇ ਜਾਂ ਦਿਨ ਤਿਉਹਾਰ ਤੇ ਬੱਕਰਾ ਝਟਕਾਇਆ ਜਾਂਦਾ, ਇਹ ਤਾਂ ਹੀ ਇਹ ਸਿੱਖਾਂ ਨੂੰ ਇੱਕ ਝਟਕਾਉਣ ਵਾਸਤੇ ਰੱਖਿਆ। ਚਲੋ ਜੀ ਫਲਾਣੀ ਜਗ੍ਹਾ ਉੱਥੇ ਹੋ ਗਿਆ, ਦੇਸ਼ ਲਈ ਆਜ਼ਾਦੀ ਲਈ ਕੁਰਬਾਨੀ ਦੇ ਦਿਓ, ਕੌਮ ਦੇ ਲਈ ਕੁਰਬਾਨੀ ਦੇ ਦਿਓ, ਜਿੱਥੇ ਵੀ ਲੜਨਾ ਝਗੜਨਾ ਉੱਥੇ ਸਿੱਖ ਕੌਮ ਨੂੰ ਮੋਹਰੇ ਕਰ ਦਿਓ। ਬਾਰਡਰਾਂ ਤੇ ਵੀ ਸਿੱਖ ਕੌਮ ਹੁੰਦੀ ਹੈ, ਚਾਹੇ ਪਾਕਿਸਤਾਨ ਦੀ ਹੋਵੇ ਲੜਾਈ, ਚਾਹੇ ਹੋਵੇ ਚੀਨ ਦੀ ਲੜਾਈ, ਤੇ ਉਹ ਸਿੱਖ ਕੌਮ ਖਾਲੀ ਵਰਤਣ ਵਾਸਤੇ ਰੱਖੀ ਗਈ ਹੈ। ਇਹਨਾਂ ਨੂੰ ਆਪਣੀ ਜਿਹੜੀ ਖੁਸ਼ੀ ਹੈ ਉਹ ਨਹੀਂ ਮਿਲਦੀ। ਇਹਦੇ ਲਈ ਜੋ ਵੀ ਸਾਡੇ ਸਿੱਖ ਕੌਮ ਨੂੰ ਨਾਲ ਧੱਕਾ ਹੁੰਦਾ ਆ, ਇਹ ਕਰਕੇ ਅਸੀਂ ਉਹਨਾਂ ਚਿਰ ਆਜ਼ਾਦੀ ਨਹੀਂ ਮੰਨਦੇ ਜਦ ਤੱਕ ਸਿੱਖ ਕੌਮ ਨੂੰ ਵੀ ਬਰਾਬਰ ਦਾ ਦਰਜਾ ਨਹੀਂ ਮਿਲਦਾ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਕਿਸ ਤਰ੍ਹਾਂ ਕੋਈ ਸੜਕਾਂ ਦੇ ਉੱਤੇ ਜਾਮ ਲਗਾਇਆ ਜਾਊਗਾ ਜਾਂ ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਜਾਂ ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ?
ਦੇਖੋ ਜੀ, ਉਹ ਤਾਂ ਹਰ ਸਾਲ ਚੰਡੀਗੜ੍ਹ ਮੋਹਾਲੀ ਮੋਰਚਾ ਜਿੱਥੇ ਲੱਗਿਆ ਹੋਇਆ, ਮੋਰਚਾ ਦੇ ਉੱਤੇ ਲੱਗਿਆ ਹੋਇਆ ਹੀ ਆ। ਉੱਥੇ ਦਾ ਪਹਿਲੇ ਦਿਨ ਤੋਂ ਹੀ ਮੋਰਚਾ ਲੱਗਿਆ ਹੋਇਆ। ਉਹਦੇ ਉੱਥੇ ਸਾਡਾ ਕੋਈ ਮਾਹੌਲ ਗਰਮੀ ਵਾਲਾ ਨਹੀਂ ਹੈ। ਉਹ ਜੇ ਤਰੀਕੇ ਨਾਲ ਹਰ ਸਾਲ ਅਸੀਂ ਸਰਕਾਰ ਨੂੰ ਵੀ ਪਤਾ ਵੀ ਹਰ ਸਾਲ ਪੰਦਰਾਂ ਅਗਸਤ ਉੱਤੇ ਜੋ ਵੀ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਆ, ਪਰ ਸ਼ਾਂਤੀਮਈ ਨਾਲ ਕੀਤਾ ਜਾਂਦਾ। ਸਾਨੂੰ ਇੱਕ ਆਪਣਾ ਰੋਸ ਜਿਹੜਾ ਸਾਡੀ ਲੜਾਈ, ਇੱਕ ਜਿਹੜੀ ਲੜਾਈ ਆ ਸਾਡੇ ਹੱਕਾਂ ਦੀ ਲੜਾਈ ਆ, ਸਾਡੇ ਧਰਮ ਦੀ ਜਿਹੜੀ ਲੜਾਈ ਆ ਉਹ ਹੱਕ ਦੀ ਲੜਾਈ ਆ। ਜਿੱਦਾਂ ਹਰ ਧਰਮ ਆਜ਼ਾਦ ਹੈ, ਇੱਦਾਂ ਅਸੀਂ ਵੀ ਆਜ਼ਾਦ ਹੋਈਏ। ਇਹ ਕਰਕੇ ਉੱਥੇ ਕੋਈ ਰੋਸ ਨਹੀਂ, ਕੋਈ ਧੱਕਾ ਨਹੀਂ, ਕੋਈ ਮੁੱਕੀ ਨਹੀਂ, ਕੋਈ ਡਾਂਗ ਸੋਟਾ ਨਹੀਂ, ਕੋਈ ਰੋਡ ਜਾਮ ਨਹੀਂ। ਇੱਕ ਅਸੀਂ ਆਪਣੇ ਦੁੱਖ ਜਿਹੜਾ ਦਰਦ ਆ ਉਹ ਦੁਨੀਆ ਦੇ ਸਾਹਮਣੇ ਰੱਖਣਾ ਹੈ ਵੀ ਸਾਡੇ ਨਾਲ ਵੀ ਜੋ ਧੱਕਾ ਹੁੰਦਾ ਆ ਤੇ ਸਾਡੇ ਬੰਦੀ ਸਿੰਘ ਆ ਜਾਂ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਸਾਡੇ ਲਾਪਤਾ ਹੋਏ ਆ, ਅੱਜ ਤੱਕ ਉਹਨਾਂ ਦਾ ਵੀ ਕਿਸੇ ਨੇ ਨਹੀਂ ਜ਼ਿਕਰ ਕੀਤਾ। ਇਹ ਕਰਕੇ ਜਿਹੜੀ ਦੁਨੀਆ ਜਿੱਤ ਵੀ ਬੈਠੀ ਆ, ਅਸੀਂ ਉਹਨਾਂ ਦੇ ਕੋਲੋਂ ਇਹ ਚੀਜ਼ਾਂ ਦਾ ਹਿਸਾਬ ਮੰਗਣਾ ਚਾਹੁੰਦੇ ਆ, ਉਹਨਾਂ ਕੋਲ ਇਹ ਨਿਆਂ ਮੰਗਣਾ ਚਾਹੁੰਦੇ ਆ।
ਤੁਸੀਂ ਮੁੱਖ ਕਾਰਨ ਕਿਹੋ ਜਿਹਾ ਮੰਨਦੇ ਹੋ ਵੀ ਜਿਹੜਾ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਵਜੂਦ ਵੀ ਜਿਹੜੇ ਆ ਉਹ ਰਿਹਾਅ ਨਹੀਂ ਕੀਤੇ ਗਏ?
ਦੇਖੋ, ਇਹਦੇ ਵਿੱਚ ਤਾਂ ਸਾਡੇ ਇਹਦੇ ਪੰਜਾਬ ਦੀ ਸਰਕਾਰ ਆ, ਅਸੀਂ ਤੇ ਸਾਡਾ ਰੋਸ ਸਰਕਾਰ ਨਾਲ ਵੀ ਸਾਡੇ ਬੰਦੀ ਸਿੰਘ ਜਦੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਤੇ ਉਹਨਾਂ ਨੂੰ ਆਜ਼ਾਦ ਕਿਉਂ ਨਹੀਂ ਕੀਤਾ ਜਾ ਰਿਹਾ?
ਕੀ ਲੱਗਦਾ ਨਹੀਂ ਕਿ ਬੰਦੀ ਸਿੰਘ ਆਪਣਾ ਸਰਕਾਰ ਤੋਂ ਜਿਹੜਾ ਤੁਹਾਨੂੰ ਤੁਸੀਂ ਰੋਸ ਪ੍ਰਦਰਸ਼ਨ ਕਰਦੇ ਹੋ ਕਿ ਸਿੱਖ ਕੌਮ ਨੂੰ ਜਾਂ ਦਲ ਪੰਥਾਂ ਨੂੰ ਇਕੱਠੇ ਹੋਣ ਦੀ ਜ਼ਿਆਦਾ ਜ਼ਰੂਰਤ ਆ? ਇੱਥੇ ਇੱਥੇ ਘਾਟਾ ਨਹੀਂ ਮੰਨਦੇ ਤੁਸੀਂ, ਇਸ ਚੀਜ਼ ਨੂੰ ਕਮਜ਼ੋਰੀ ਨਹੀਂ ਮੰਨਦੇ?
ਦੇਖੋ ਜੀ, ਸਾਡੀ ਕੌਮ ਜਿੰਨੀ ਕੁ ਇਕੱਠੀ ਹੈਗੀ ਆ ਉਨੀ ਤਾਂ ਅਸੀਂ ਇਕੱਠੀ ਕਰ ਲੈਂਦੇ ਆ। ਜਿਹੜੀ ਨਹੀਂ ਹੁੰਦੀ, ਜਿਨ੍ਹਾਂ ਨੂੰ ਨਹੀਂ ਚਾਹੀਦੀ ਸੀ ਸ਼ਾਇਦ ਉਹਨਾਂ ਨੂੰ ਆਜ਼ਾਦੀਆਂ ਮਿਲੀਆਂ ਹੋਣਗੀਆਂ ਤਾਂ ਹੀ ਇਕੱਠੇ ਨਹੀਂ ਹੁੰਦੇ, ਪਰ ਜਿਨ੍ਹਾਂ ਨੂੰ ਆਜ਼ਾਦੀ ਨਹੀਂ ਮਿਲੀ ਉਹ ਤਾਂ ਇਕੱਠੇ ਹੋਣਗੇ ਔਰ ਹੁੰਦੇ ਰਹਿਣਗੇ।
ਮੋਹਾਲੀ ਮੋਰਚੇ ਤੇ ਹਾਲੇ ਤੱਕ ਕਿਹੜੇ ਦਲ ਪੰਥ ਨੇ ਅਰਬਾ ਖਰਬਾ ਤਰਨਾ ਦਲ ਤੋਂ ਇਲਾਵਾ ਜਿਹੜੇ ਉੱਥੇ ਬੈਠੇ ਹੋਏ ਨੇ?
ਉੱਥੇ ਦੋ ਦਲ ਹੀ ਬੈਠੇ ਆ, ਬਾਕੀ ਦਲ ਤਾਂ ਬਹੁਤ ਬੈਠੇ ਆ, ਪਰ ਸਾਡੇ ਮੈਂ ਜਿਨ੍ਹਾਂ ਨੂੰ ਜਾਣਦਾ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਦਲ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਛਿਆਨਵੇਂ ਕਰੋੜੀ, ਇਹ ਦੋ ਦਲ ਉੱਥੇ ਬੈਠੇ ਹੋਏ ਨੇ ਜਿਨ੍ਹਾਂ ਨੇ ਇਹ ਮੋਰਚਾ ਸੰਭਾਲਿਆ ਹੋਇਆ ਔਰ ਹਮੇਸ਼ਾ ਹੀ ਪੰਥ ਦੀ ਅਗਵਾਈ ਕਰਦੇ ਆ ਰਹੇ ਨੇ। ਤੋ ਇਹਨਾਂ ਦੀ ਅਗਵਾਈ ਹਮੇਸ਼ਾ ਹੀ ਚੱਲਦੀ ਆਈ ਹੈ ਕੌਮ ਦੇ ਲਈ, ਧਰਮ ਦੇ ਲਈ, ਦੇਸ਼ ਦੇ ਲਈ, ਹਰ ਧਰਮਾਂ ਦੇ ਲਈ ਇਹ ਖੜਦੇ ਨੇ, ਪਰ ਖੜਦੇ ਰਹੇ, ਅਸੀਂ ਨਾਲ ਉਹਨਾਂ ਦੇ ਫੁੱਲ ਸਪੋਰਟ ਕਰਦੇ ਆਏ ਹਾਂ। ਤੋ ਸਾਨੂੰ ਦੁੱਖ ਇਸੇ ਗੱਲ ਦਾ ਆ ਕਿ ਜਿਸ ਤਰੀਕੇ ਨਾਲ ਇਸ ਭਾਰਤ ਦੇ ਵਿੱਚ ਹਰ ਨਾਗਰਿਕ ਆ, ਹਰ ਧਰਮ ਦਾ ਨਾਗਰਿਕ ਹੈ, ਜੋ ਵੀ ਆਪਣੇ ਮੂੰਹ ਚੋਂ ਬੋਲ ਕੱਢਦਾ ਉਹਨਾਂ ਦੇ ਪੂਰੇ ਕੀਤੇ ਜਾਂਦੇ ਆ। ਚਾਹੇ ਜਿਨ੍ਹਾਂ ਨੇ ਰਾਜੀਵ ਗਾਂਧੀ ਨੂੰ ਮਾਰਿਆ ਸੀਗਾ ਉਹ ਬੰਦਾ ਵੀ ਰਿਹਾ ਹੋ ਕੇ ਬਾਹਰ ਆ ਗਿਆ, ਪਰ ਜਿਨ੍ਹਾਂ ਆ ਸਿੰਘਾਂ ਨੇ ਤਾਂ ਆਪਣੀਆਂ ਸਜ਼ਾਵਾਂ ਕੱਟਣ ਤੋਂ ਬਾਅਦ ਵੀ ਇਹ ਬੰਦੇ ਬਾਹਰ ਕਿਉਂ ਨਹੀਂ ਆਏ? ਇਹਨਾਂ ਦੇ ਮੁਕੱਦਮੇ ਵੀ ਖਤਮ ਹੋ ਗਏ, ਇਹਨਾਂ ਦੇ ਕੇਸ ਵੀ ਖਤਮ ਹੋ ਗਏ, ਹੁਣ ਤਾਂ ਇਹਨਾਂ ਦੇ ਉੱਤੇ ਸੱਤ ਇਕਵੰਜਾ ਦਾ ਪਰਚਾ ਵੀ ਨਹੀਂ ਹੈਗਾ। ਹੋਰ ਦੱਸੋ ਤੇ ਫਿਰ ਹੁਣ ਉਹ ਕਾਹਦੀ ਉਡੀਕ ਕਰ ਰਹੇ ਆ, ਕਿਉਂ ਨਹੀਂ ਛੱਡ ਰਹੇ? ਕਾਰਨ
ਤੁਸੀਂ ਕਿੱਥੇ ਕਾਰਨ ਕਿਹੋ ਜਿਹਾ ਮੰਨਦੇ ਹੋ ਵੀ ਕਿਉਂ ਨਹੀਂ ਉਹ ਜਿਹੜਾ ਉਹਨਾਂ ਨੂੰ ਛੱਡਿਆ ਜਾ ਰਿਹਾ?
ਉਹ ਤਾਂ ਫਿਰ ਸਰਕਾਰ ਨੂੰ ਪਤਾ ਹੋਏਗਾ ਨਾ ਕਿਉਂ ਨਹੀਂ ਛੱਡੇ ਜਾ ਰਹੇ, ਕੀ ਕਾਰਨ ਆ। ਜੇ ਸਾਡੇ ਕੌਮ ਦੇ ਯੋਧੇ ਰਿਹਾ ਹੋਣਗੇ, ਸਾਡੇ ਕੌਮ ਨੂੰ ਇੱਕ ਸਾਨੂੰ ਵੀ ਵੱਖਰੀ ਇੱਕ ਸਾਡੀ ਪਹਿਚਾਣ ਹੈ, ਤੇ ਵੱਖਰੀ ਹੀ ਸਾਨੂੰ ਇਹ ਰਾਜਨੀਤੀ ਚਾਹੀਦੀ ਹੈ ਜਿਹੜੀ ਜਿਸ ਤਰੀਕੇ ਨਾਲ ਸਾਨੂੰ ਵੀ ਆਪਣਾ ਅਸੀਂ ਫਰਜ਼ ਨਿਭਾ ਸਕੀਏ। ਇਹ ਇਕੱਲੇ ਖਾਲੀ ਬਲੀ ਦੇ ਬੱਕਰੇ ਬਣਨ ਵਾਸਤੇ ਨਹੀਂ ਹੈਗੇ। ਜਿਸ ਤਰੀਕੇ ਨਾਲ ਲੋਕੀ ਆਪਣੀਆਂ ਸਹੂਲਤਾਂ ਪੰਜਾਬ ਦੇ ਵਿੱਚ ਨਾ ਸਿੱਖਾਂ ਲਈ ਲਈ ਰਹੀ ਨੌਕਰੀ ਤੇ ਨਾ ਰਹੀ ਕੋਈ ਸਰਵਿਸ ਤੇ ਨਾ ਕੋਈ ਰਿਹਾ ਕੰਮ, ਸਿੱਖ ਵੀ ਕਿੱਧਰ ਜਾਣ? ਸਿੱਖਾਂ ਨੂੰ ਆਪਣੀ ਪਾਵਰ ਨਾ ਮਿਲੀ ਤੇ ਫਿਰ ਸਿੱਖ ਕਿੱਧਰ ਜਾਣ?
ਜੇਕਰ ਨਹੀਂ ਹਲੇ ਵੀ ਕੋਈ ਹੱਲ ਨਿਕਲਦਾ, ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੋਹਾਲੀ ਮੋਰਚਾ ਲੱਗਿਆ ਹੋਇਆ ਵਾ, ਕਿਸ ਤਰ੍ਹਾਂ ਦੇ ਅੱਗੇ ਠੋਸ ਕਦਮ ਰਹਿਣਗੇ?
ਦੇਖੋ ਜੀ, ਜਿਹੜਾ ਅਗਲਾ ਸਟੈਪ ਆ, ਜੇ ਨਾ ਹੋਇਆ ਕੋਈ ਹੱਲ, ਫਿਰ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਅਠਾਰਵੀਂ ਸਦੀ ਦੇ ਜਰਨੈਲ ਆ ਉਹ ਦੁਬਾਰਾ ਫਿਰ ਉੱਗਣਗੇ। ਫਿਰ ਉਹ ਫਿਰ ਜਿਹੜੇ ਤਰੀਕੇ ਨਾਲ ਪਹਿਲਾਂ ਜੰਗਾਂ ਜਿੱਤੀਆਂ, ਫਿਰ ਦੁਬਾਰਾ ਫਿਰ ਜਿੱਤ ਲਾਂਗੇ। ਫਿਰ ਅਸੀਂ ਤਾਂ ਸ਼ਾਂਤਮਈ ਕਹਿੰਦੇ ਆ, ਇਹ ਸਾਡੀ ਸ਼ਾਂਤਮਈ ਆ, ਹਾਲੇ ਤਾਂ ਅਸੀਂ ਸ਼ਾਂਤਮਈ ਨਾਲ ਚੱਲ ਰਹੇ ਆ। ਜੇ ਸਾਨੂੰ ਹੱਕ ਦੇਣੇ ਆਉਂਦੇ, ਲੈਣੇ ਵੀ ਆਉਂਦੇ ਆ। ਜੇ ਸਾਨੂੰ ਸਿਰ ਦੇਣੇ ਆਉਂਦੇ, ਲੈਣੇ ਵੀ ਆਉਂਦੇ ਆ। ਪਚਾਨਵੇਂ ਪਰਸੈਂਟ ਸਿੱਖਾਂ ਨੇ ਬਲੀਦਾਨੀਆਂ ਦਿੱਤੀਆਂ ਹੋਈਆਂ ਨੇ ਤੇ ਉਨੀਆਂ ਲੈਣੀਆਂ ਵੀ ਜਾਣਦੇ ਆ। ਜੇ ਨਾ ਹੱਲ ਹੋਇਆ ਫਿਰ ਅਗਲਾ ਜਿਹੜਾ ਫਿਰ ਉਹ ਪੰਥ ਦਲ ਦੇ ਹਿਸਾਬ ਨਾਲ ਹੀ ਜਿੱਦਾਂ ਦਾ ਵੀ ਹੋਇਆ ਵਹੀਂ ਪਰ ਉਹ ਦੱਸਿਆ ਜਾਊਗਾ ਮੌਕੇ ਤੇ। ਮੋਹਾਲੀ ਮੋਰਚਾ ਪੰਦਰਾਂ ਅਗਸਤ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ ਤਰਨਦਾਲ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਪੰਦਰਾਂ ਅਗਸਤ ਨੂੰ ਕਾਲ ਦਿੱਤੀ ਹੈ, ਤੋਂ ਮੋਹਾਲੀ ਮੋਰਚੇ ਦੇ ਜਿੰਨੀਆਂ ਵੀ ਪੰਥ ਪੰਥ ਦਲ ਜਥੇਬੰਦੀਆਂ, ਚਾਹੇ ਬੁੱਢਾ ਦਲ ਹੈ, ਚਾਹੇ ਮੈਂ ਆਪਣੇ ਦਸ਼ਮੇਸ਼ ਤਰਨਾ ਦਲ ਹੈ, ਚਾਹੇ ਅਰਬਾ ਖਰਬਾ ਤਰਨਾ ਦਲ ਹੈ, ਚਾਹੇ ਚਮਕੌਰ ਸਾਹਿਬ ਚੌਂਟਿਆਂ ਵਾਲੇ ਦਲ ਹੈ, ਜਿੰਨੇ ਵੀ ਦਲ ਪੰਥ ਵਿਧੀ ਚੰਦੀਏ ਆ, ਜਿੰਨੀਆਂ ਵੀ ਦਲ ਪੰਥ ਜਥੇਬੰਦੀਆਂ ਨੇ, ਉਹ ਸਾਰੀਆਂ ਪੰਦਰਾਂ ਤਰੀਕ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮੋਹਾਲੀ ਮੋਰਚੇ ਵਿੱਚ ਪਹੁੰਚਣ ਦੀ ਕਿਰਪਾ ਕਰਨ, ਜੋ ਕਿ ਉਸ ਦਿਨ ਭਾਰੀ ਇਕੱਠ ਦੇ ਨਾਲ ਪੰਜਾਬ ਦੇ ਹੱਕਾਂ ਲਈ ਤੇ ਬੰਦੀ ਸਿੰਘਾਂ ਦੇ ਹੱਕਾਂ ਲਈ ਤੇ ਤਿੰਨ ਸੌ ਅਠਾਈ ਸਰੂਪ ਦੇ ਹੱਕਾਂ ਲਈ ਤਿਆਰ ਬਰ ਤਿਆਰ ਹੋ ਕੇ ਪਹੁੰਚਣ, ਤਾਂ ਕਿ ਸਾਰਾ ਮਿਸ਼ਨ ਆਪਣਾ ਕਾਮਯਾਬ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਨਾਲ ਮੌਜੂਦ ਸਨ ਅਰਬਾ ਖਰਬਾ ਤਰਨਾ ਦਲ ਤੋਂ ਜ਼ਿਲ੍ਹਾ ਲੁਧਿਆਣਾ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਕਿ ਪੰਦਰਾਂ ਅਗਸਤ ਨੂੰ ਕਾਲੇ ਦਿਵਸ ਦੇ ਤੌਰ ਤੇ ਕਿਉਂ ਮਨਾਇਆ ਜਾ ਰਿਹਾ ਹੈ ਤੇ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਨਿਕਲਦਾ ਬੰਦੀ ਸਿੰਘਾਂ ਦੀ ਰਿਹਾਈ ਲਈ, ਤਾਂ ਅੱਗੇ ਜਿਹੜੇ ਠੋਸ ਕਦਮ ਨੇ ਉਹ ਜਿਸ ਤਰ੍ਹਾਂ ਦਲ ਪੰਥ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਹੁਕਮਾਂ ਮੁਤਾਬਕ ਜੋ ਵੀ ਕਾਰਵਾਈ ਹੈ ਉਹਨਾਂ ਦੇ ਹੁਕਮਾਂ ਮੁਤਾਬਕ ਕੀਤੀ ਜਾਊਗੀ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, ਧੰਨਵਾਦ।